ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਪਾਲਕ ਪਨੀਰ। ਉਹਦੇ ਵਾਸਤੇ ਪਾਲਕ ਨੂੰ ਧੋ ਕੇ ਉਬਲਣਾ ਰੱਖਤਾ ਸੀ। ਫਿਰ ਲਵਾਂਗੇ ਸੁੱਕੇ ਮਸਾਲੇ, ਲਾਲ ਟਮਾਟਰ, ਲਾਲ ਸੁੱਕੀ ਮਿਰਚ, ਅਦਰਕ, ਲਸਣ ਤੇ ਹਰੀ ਮਿਰਚ। ਇਹਦੇ 'ਚ ਪਾਵਾਂਗੇ 4 ਲੌਂਗ, 4 ਹਰੀਆਂ ਮਿਰਚਾਂ, 1 ਜਾਵਿਤਰੀ ਤੇ ਦਾਲਚੀਨੀ। ਤੇ ਇਹਨੂੰ ਗ੍ਰਾਈਂਡ ਕਰਕੇ ਰੱਖ ਲਿਆ। ਤੇ ਹੁਣ ਪਾਵਾਂਗੇ ਇਹਦੇ ਵਿੱਚ ਪਾਲਕ। ਮਿਕਸੀ ਕੱਪ ਦੇ ਵਿੱਚ ਪਾਲਕ ਨੂੰ ਪਾ ਕੇ ਤੇ ਇਹਨੂੰ ਗ੍ਰਾਈਂਡ ਕਰ ਲਾਂਗੇ, ਇਹਦਾ ਪੇਸਟ ਬਣਾ ਲਾਂਗੇ। ਪੇਸਟ ਬਣਾ ਕੇ ਇਹਨੂੰ ਸਾਈਡ ਤੇ ਰੱਖ ਦਿਆਂਗੇ। ਕੜਾਹੀ 'ਚ ਪਾਵਾਂਗੇ ਤੇਲ। ਤੇ ਮੇਰੀ ਵੀਡੀਓ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੀਰਾ ਤੇ ਹਿੰਗ ਪਾ ਕੇ ਇਹਨੂੰ ਥੋੜ੍ਹਾ ਜਿਹਾ ਟਾਈਮ ਪਕਾ ਲਾਂਗੇ। ਫਿਰ ਇਹਦੇ 'ਚ ਪਾਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਪਿਆਜ਼ ਪਾ ਕੇ ਇਹਨੂੰ ਵੀ ਚੰਗੀ ਤਰ੍ਹਾਂ ਪਕਾਵਾਂਗੇ। ਫਿਰ ਇਹਦੇ 'ਚ ਪਾਵਾਂਗੇ 1 ਚਮਚਾ ਬਟਰ ਤੇ ਪਿਆਜ਼ ਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਜਦੋਂ ਇਸ ਤਰ੍ਹਾਂ ਪਿਆਜ਼ ਗੋਲਡਨ ਬਰਾਊਨ ਹੋ ਗਏ, ਉਦੋਂ ਇਹਦੇ 'ਚ ਪਾਵਾਂਗੇ ਪੇਸਟ ਜਿਹੜਾ ਕਿ ਬਣਾਇਆ ਸੀ। ਤੇ ਇਹਨੂੰ ਵੀ ਚੰਗੀ ਤਰ੍ਹਾਂ ਪਕਾ ਲਾਂਗੇ ਪਿਆਜ਼ਾਂ ਦੇ ਨਾਲ। ਇਹਨੂੰ ਥੋੜ੍ਹਾ ਜਿਹਾ ਢੱਕ ਕੇ ਪਕਾਉਣਾ ਕਿਉਂਕਿ ਤੇਲ ਦੇ ਛਿੱਟੇ ਪੈਂਦੇ ਆ। ਇਹ ਪੱਕ ਗਿਆ। ਹੁਣ ਇਹਦੇ 'ਚ ਪਾਵਾਂਗੇ ਨਮਕ, ਲਾਲ ਮਿਰਚ, ਹਲਦੀ, ਧਨੀਆ ਪਾਊਡਰ। ਇਹਨਾਂ ਨੂੰ ਪਾ ਕੇ ਤੇ ਚੰਗੀ ਤਰ੍ਹਾਂ ਪਕਾ ਲਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਫੇਰ ਪਕਾਵਾਂਗੇ, ਕਿਉਂਕਿ ਜਿੰਨਾ ਟਾਈਮ ਇਹ ਮਸਾਲਾ ਤੇਲ ਨਹੀਂ ਛੱਡ ਜਾਂਦਾ। ਜਦੋਂ ਇਹ ਮਸਾਲੇ ਤੋਂ ਤੇਲ ਅਲੱਗ ਹੋ ਗਿਆ ਤਾਂ ਉਦੋਂ ਇਹ ਮਸਾਲਾ ਪੱਕ ਜੂਗਾ। ਹੁਣ ਇਹ ਤੜਕਾ ਪੱਕ ਗਿਆ, ਇਹਦੇ ਵਿੱਚ ਪਾਵਾਂਗੇ ਪਾਲਕ ਜਿਹੜੀ ਕਿ ਗ੍ਰਾਈਂਡ ਕੀਤੀ ਸੀ। ਇਹ ਪਾਲਕ ਪਾ ਕੇ ਇਹਨੂੰ ਹੌਲੀ ਹੌਲੀ ਮਸਾਲੇ ਦੇ ਵਿੱਚ ਮਿਲਾ ਦਿਆਂਗੇ। ਹਲਕੇ ਹਲਕੇ ਹੱਥਾਂ ਨਾਲ ਮਿਲਾਵਾਂਗੇ ਤਾਂ ਕਿ ਤੇਲ ਦੇ ਛਿੱਟੇ ਨਾ ਪੈਣ। ਇਹ ਤੇਲ ਦੇ ਛਿੱਟੇ ਬਹੁਤ ਉੱਡਦੇ ਆ, ਇਸ ਗੱਲ ਦਾ ਧਿਆਨ ਰੱਖਣਾ ਕਿ ਤੇਲ ਦੇ ਛਿੱਟੇ ਨਾ ਪੈਣ। ਤੇ ਹੌਲੀ ਹੌਲੀ ਹੀ ਇਸ ਨੂੰ ਮਿਲਾਉਣਾ। ਉਸੇ ਕੱਪ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਪਾਲਕ ਦੇ ਵਿੱਚ ਪਾ ਦਿਆਂਗੇ। ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਇਹ ਪਾਲਕ ਨੂੰ ਪਕਾਵਾਂਗੇ, ਢੱਕ ਕੇ ਰੱਖ ਦਿਆਂਗੇ।
ਇਸ ਤਰ੍ਹਾਂ ਇਹ ਪਾਲਕ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਲਾ ਕੇ ਢੱਕ ਕੇ ਰੱਖ ਦਿਆਂਗੇ ਤਾਂ ਕਿ ਇਹ ਪੱਕ ਜੇ। ਇਧਰ ਲਾਵਾਂਗੇ ਪਨੀਰ, ਇਹਨੂੰ ਛੋਟੇ ਛੋਟੇ ਪੀਸ ਵਿੱਚ ਕੱਟ ਲਿਆ ਸੀ। ਇਹ ਪਾਲਕ ਨੂੰ ਢੱਕ ਕੇ ਪੱਕਣ ਵਾਸਤੇ ਰੱਖਤਾ ਸੀ। ਤੁਸੀਂ ਦੇਖ ਸਕਦੇ ਹੋ ਕਿ ਪਾਲਕ ਚੰਗੀ ਤਰ੍ਹਾਂ ਪੱਕ ਗਈ ਆ। ਇਹਨੇ ਸਾਰਾ ਤੇਲ ਛੱਡਤਾ। ਜਿਹੜਾ ਤੇਲ ਆ ਉਹ ਮਸਾਲੇ ਤੋਂ ਅਲੱਗ ਹੋ ਗਿਆ। ਹੁਣ ਇਹ ਪਾਲਕ ਪੱਕ ਚੁੱਕੀ ਆ। ਇਸ ਸਟੇਜ 'ਤੇ ਵੀ ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਹੀ ਹਿਲਾਉਣਾ, ਕਿਉਂਕਿ ਇਹਦੇ ਛਿੱਟੇ ਉੱਡਦੇ ਆ। ਕਈ ਵਾਰੀ ਛਿੱਟੇ ਹੱਥਾਂ 'ਤੇ ਚਾਹੇ ਬਾਹਾਂ 'ਤੇ ਪੈ ਜਾਂਦੇ ਹੁੰਦੇ ਆ। ਇਸ ਕਰਕੇ ਇਹਨੂੰ ਹੌਲੀ ਹੌਲੀ ਹੱਥਾਂ ਨਾਲ ਹੀ ਹਿਲਾਉਣਾ। ਹੁਣ ਇਹਦੇ 'ਚ ਪਾਵਾਂਗੇ ਪਨੀਰ। ਪਨੀਰ ਕੱਚਾ ਹੀ ਪਾਇਆ ਸੀ। ਜੇ ਤੁਸੀਂ ਭੁੰਨ ਕੇ ਪਾਉਣਾ ਚਾਹੋ ਤਾਂ ਇਸ ਨੂੰ ਥੋੜ੍ਹਾ ਜਿਹਾ ਜਿਵੇਂ ਅਲੱਗ ਫਰਾਈ ਪੈਨ ਵਿੱਚ ਘਿਓ ਪਾ ਕੇ ਚਾਹੇ ਤੇਲ ਪਾ ਕੇ ਅਤੇ ਇਸ ਨੂੰ ਭੁੰਨ ਸਕਦੇ ਹੋ, ਭੁੰਨ ਕੇ ਵੀ ਪਾ ਸਕਦੇ ਹੋ, ਪਰ ਮੈਂ ਕੱਚਾ ਹੀ ਪਾਇਆ ਸੀ। ਇਸ ਲਈ ਇਹਨੂੰ ਵੀ ਹੌਲੀ ਹੌਲੀ ਹੱਥਾਂ ਨਾਲ ਹੀ ਹਿਲਾਵਾਂਗੇ, ਮਿਲਾਵਾਂਗੇ ਪਾਲਕ ਦੇ ਵਿੱਚ, ਤਾਂ ਕਿ ਪਨੀਰ ਦੇ ਜਿਹੜੇ ਪੀਸ ਆ ਇਹ ਟੁੱਟਣ ਨਾ। ਪਨੀਰ ਪਾਉਣ ਤੋਂ ਬਾਅਦ ਇਹਨੂੰ ਢੱਕ ਕੇ 2 ਮਿੰਟ ਵਾਸਤੇ ਪਕਾਵਾਂਗੇ। ਲਓ ਜੀ, ਇਹ ਸਬਜ਼ੀ ਹੋ ਗਈ ਤਿਆਰ। ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀ ਦਾ ਕਲਰ ਕਿੰਨਾ ਵਧੀਆ ਬਣਿਆ। ਹੁਣ ਇਹ ਪਾਲਕ ਤੇ ਪਨੀਰ ਚੰਗੀ ਤਰ੍ਹਾਂ ਪੱਕ ਗਏ ਹਨ। ਹੁਣ ਇਹਦੇ 'ਚ ਪਾਵਾਂਗੇ ਕਸਤੂਰੀ ਮੇਥੀ। ਕਸਤੂਰੀ ਮੇਥੀ ਪਾ ਕੇ ਵੀ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਮਿਲਾਵਾਂਗੇ। ਇਸ ਤਰ੍ਹਾਂ ਇਹਨੂੰ ਹੌਲੀ ਹੌਲੀ ਮਿਕਸ ਕਰ ਲੈਣਾ। ਹੁਣ ਇਹਦੇ 'ਚ ਪਾਵਾਂਗੇ 1 ਚਮਚਾ ਬਟਰ, ਕਿਉਂਕਿ 1 ਚਮਚਾ ਬਟਰ ਪਹਿਲਾਂ ਪਾਇਆ ਸੀ, 1 ਚਮਚਾ ਬਟਰ ਹੁਣ ਪਾਵਾਂਗੇ। ਇਹਨੂੰ ਹੌਲੀ ਹੌਲੀ ਸਾਰੀ ਨੂੰ ਇਕੱਠੀ ਕਰ ਦਿਆਂਗੇ ਕੜਾਹੀ ਦੇ ਵਿੱਚ। ਧੰਨਵਾਦ।